ਸੋ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਤੁਹਾਡੇ ਨਾਲ ਜਿਹੜਾ ਦੁਬਾਰਾ ਰੂਬਰੂ ਹੋਏ ਆ। ਸੋ ਦੱਸ ਦਈਏ ਕਿ jalandhar ਦੇ ਵਿੱਚ ਜਿੱਥੇ black out ਕੀਤਾ ਗਿਆ, ਉੱਥੇ ਹੀ jalandhar ਦੇ ਵਿੱਚ ਜਿਹੜੇ ਧਮਾਕਿਆਂ ਦੀ ਜਿਹੜੀ ਆਵਾਜ਼ ਹੈ ਜਿਹੜੀ ਉਹ ਵੀ ਸੁਣਾਈ ਦਿੱਤੀ ਹੈ। ਜਿਵੇਂ ਕਿ ਕੱਲ੍ਹ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ pathankot ਦੇ ਅ, ਲਾਗੇ ਇਲਾਕਿਆਂ ਦੇ ਵਿੱਚ ਜਿਹੜੀ ਹੈ ਅ, ਘਟਨਾ ਹੋਈ ਸੀ, ਜਿੱਥੇ ਬਲਾਸਟ ਜਿਹੜੇ ਸੁਣਨ ਨੂੰ ਆਵਾਜ਼ ਮਿਲੀ ਸੀ। ਅੱਜ ਜਿਹੜੀ jalandhar ਦੇ ਵਿੱਚ ਵੀ ਜਿਹੜੇ ਧਮਾਕੇ ਹੋਏ ਨੇ, ਸੋ ਇਸ ਵੇਲੇ ਤਸਵੀਰ ਹੈ ਤੁਹਾਨੂੰ ਉਸ ਜਗ੍ਹਾ ਦੇ ਉੱਪਰ ਲੈ ਕੇ ਜਾ ਰਹੇ ਹਾਂ ਜਿੱਥੇ ਡਰੋਨ ਦੇ ਨਾਲ ਜੋ ਕੀ ਹੈ ਉਸ ਮਿਸਾਈਲ ਨੂੰ ਜਿਹੜਾ ਅ, ਧਵਸਤ ਕਰ ਦਿੱਤਾ ਗਿਆ, ਜਿਹੜਾ ਨਸ਼ਟ ਕਰ ਦਿੱਤਾ ਗਿਆ। ਔਰ ਤਸਵੀਰਾਂ ਤੁਹਾਨੂੰ ਜਿਹੜੀਆਂ ਉਸ ਜਗ੍ਹਾ ਦੀਆਂ ਸਾਂਝੀਆਂ ਕਰਾਂਗੇ ਲਗਾਤਾਰ। ਜਿਹੜੀ ਤੁਹਾਨੂੰ ਇਸ ਵੇਲੇ ਦੀ ਅਪਡੇਟ ਆ jalandhar ਸ਼ਹਿਰ ਦੇ ਵਾਸੀਆਂ ਦੇ ਲਈ, ਇਹ ਜਿਹੜੀ ਖਾਸ ਜਿਹੜੀ ਅਪਡੇਟ ਲੈ ਕੇ ਆਏ ਆ, ਵੱਧ ਤੋਂ ਵੱਧ ਜਿਹੜੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਿਨ੍ਹਾਂ ਦੇ ਪਰਿਵਾਰਾਂ ਤੱਕ ਵੀਡੀਓ ਪਹੁੰਚ ਸਕੇ। ਸੋ jalandhar ਦੇ ਵਿੱਚ ਜਿਹੜੇ jalandhar ਦੇ ਡੀਸੀ ਸਾਹਿਬ ਵੱਲੋਂ ਜਿਹੜਾ ਅ, ਤੁਸੀਂ ਦੇਖ ਸਕਦੇ ਹੋ ਕਿ ਹੁਣੇ ਹੁਣੇ ਜਿਹੜਾ jalandhar ਸ਼ਹਿਰ ਦੇ ਵਿੱਚ ਪਟਾਕਿਆਂ ਦੀ ਆਵਾਜ਼ ਜਿਹੜੇ ਬਲਾਸਟ ਹੋਏ ਨੇ, ਉਸ ਤੋਂ ਬਾਅਦ ਜਿਹੜਾ ਤੁਸੀਂ ਦੇਖ ਸਕਦੇ ਹੋ ਅ, ਜਿਹੜਾ ਉਹਨਾਂ ਵੱਲੋਂ black out ਜਿਹੜਾ jalandhar ਸ਼ਹਿਰ ਨੂੰ ਕਰ ਦਿੱਤਾ ਗਿਆ। ਸੋ jalandhar ਸ਼ਹਿਰ ਦੀ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ, ਜੋ ਕਿ ਮੰਡ ਕੰਪਲੈਕਸ ਦੇ ਵਿੱਚ ਜਿਹੜਾ ਡਰੋਨ ਰਾਹੀਂ ਜੋ ਕਿ ਅ, ਪਾਕਿਸਤਾਨ ਵੱਲੋਂ ਜਿਹੜੀ ਮਿਸਾਈਲ ਛੱਡੀ ਗਈ ਸੀ, ਉਹਨੂੰ ਜਿਹੜਾ ਅ, ਧਵਸਤ ਕਰ ਦਿੱਤਾ ਗਿਆ। ਔਰ ਅੱਜ jalandhar ਦੇ ਵਿੱਚ ਵੀ ਜਿਹੜੀ ਅ, ਬਲਾਸਟ ਜਿਹੜੇ ਧਮਾਕੇ ਨੇ ਹੋਏ ਨੇ। ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ ਸਾਂਝੇ ਕਰ ਰਹੇ ਸ਼ਹਿਰ ਵਾਸੀਆਂ ਦੇ ਲਈ। ਔਰ ਪੰਜਾਬ ਦੇ ਵਿੱਚ ਜਿੱਥੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜਾ ਅਲਰਟ ਹੈ, ਉੱਥੇ ਹੀ jalandhar ਸ਼ਹਿਰ ਦੇ ਜੋ ਡੀਸੀ ਨੇ ਉਹਨਾਂ ਵੱਲੋਂ ਸਖਤ ਆਦੇਸ਼ ਜਿਹੜੇ ਉਹਨਾਂ ਦੇ ਹੁਕਮਾਂ ਦੀ ਪਾਲਣਾ, ਉਹਨਾਂ ਨੇ ਕਿਹਾ ਕਿ ਸਾਰੇ ਹੀ ਜਿਹੜੇ ਸ਼ਹਿਰ ਵਾਸੀ ਨੇ ਸਮਰਥਨ ਕਰਨ ਇਸ ਚੀਜ਼ ਦਾ, ਜਿਹੜਾ ਅ, ਭਰਪੂਰ ਯੋਗਦਾਨ ਜਿਹੜੇ ਸ਼ਹਿਰ ਵਾਸੀ ਦੇਣ। ਔਰ ਦੇਖ ਸਕਦੇ ਹੋ ਕਿ ਸਾਰੀਆਂ ਹੀ ਲਾਈਟਾਂ, ਸਟਰੀਟ ਲਾਈਟਾਂ ਤੱਕ ਜਿਹੜੀਆਂ ਸ਼ਹਿਰ ਦੀਆਂ ਜਿਹੜੀਆਂ ਬੰਦ ਨੇ ਇਸ ਵੇਲੇ। ਔਰ ਪੂਰਨ ਤੌਰ ਤੇ ਜਿਹੜਾ jalandhar ਦੇ ਵਿੱਚ black out ਜਿਹੜਾ ਕਰ ਦਿੱਤਾ ਗਿਆ। ਇਹ ਧਮਾਕੇ ਜਿਹੜੇ ਹੋਏ ਨੇ, ਬਲਾਸਟ ਹੋਏ ਨੇ jalandhar ਦੇ ਵਿੱਚ, ਉਸ ਤੋਂ ਬਾਅਦ ਤੁਸੀਂ ਸ਼ਹਿਰ ਦੇ ਉਹ ਤੁਹਾਨੂੰ ਉਸ ਜਗ੍ਹਾ ਦੇ ਉੱਪਰ ਲੈ ਕੇ ਜਾ ਰਹੇ ਆ ਜਿਸ ਜਗ੍ਹਾ ਦੇ ਉੱਪਰ ਸਾਰੀ ਜਿਹੜੀ ਹੈ ਘਟਨਾਕ੍ਰਮ ਹੈ ਜਿਹੜਾ ਅੱਜ ਹੋਇਆ। ਸੋ ਆਤੰਕੀ ਜਿਹੜਾ ਅਟੈਕ ਹੈ ਜੋ ਕਿ ਅ, ਅੱਜ jalandhar ਦੇ ਵਿੱਚ ਵੀ ਉਹਦੀ ਜਿਹੜੀ ਹੈ ਆਵਾਜ਼ ਹੈ ਸੁਣੀ ਹੈ ਲੋਕਾਂ ਨੂੰ, ਜਿਹੜੇ ਧਮਾਕਿਆਂ ਦੀ ਆਵਾਜ਼ ਹੈ ਲੋਕਾਂ ਦੇ ਕੰਨਾਂ ਦੇ ਵਿੱਚ ਗੂੰਜੀ ਹੈ, ਸ਼ਹਿਰ ਦੇ ਲੋਕਾਂ ਤੱਕ ਜਿਹੜੀ ਆਵਾਜ਼ ਹੈ ਅੱਜ ਗੂੰਜੀ ਹੈ। jalandhar ਸ਼ਹਿਰ ਵਾਸੀਆਂ ਦੇ ਲਈ, ਪੰਜਾਬ ਵਾਸੀਆਂ ਦੇ ਲਈ ਅਸੀਂ ਜਿਹੜੀ ਅ, ਮੰਗਲ ਕਾਮਨਾ ਕਰਦੇ ਹਾਂ ਕਿ ਸਾਰੇ ਸ਼ਹਿਰ ਵਾਸੀ, ਪੰਜਾਬ ਵਾਸੀ, ਸਾਰੇ ਹਿੰਦੁਸਤਾਨ ਦੇ ਲੋਕ ਸਾਰੇ ਹੀ ਜਿਹੜੇ ਖੁਸ਼ ਔਰ ਤੰਦਰੁਸਤ ਰਹਿਣ। ਔਰ ਇਸ ਜਿਹੜੀ ਲੜਾਈ ਦੇ ਵਿੱਚ ਜੋ ਕਿ ਆਤੰਕੀ ਜਿਨ੍ਹਾਂ ਨੇ ਪਹਿਲਗਾਮ ਤੋਂ ਲੈ ਕੇ ਅ, ਜਿਹੜਾ ਹਮਲਾ ਕੀਤਾ ਸੀ ਸਾਡੇ ਸੈਲਾਨੀਆਂ ਤੇ ਨਿਹੱਥਿਆਂ ਤੇ, ਉਹਨਾਂ ਨੂੰ ਜਿਹੜਾ ਸਬਕ ਸਿਖਾਉਣ ਦਾ ਜਿਹੜਾ ਸਮਾਂ ਆ ਗਿਆ। ਔਰ ਜੋ ਕਿ ਸਰਕਾਰ ਵੱਲੋਂ, ਮੋਦੀ ਸਰਕਾਰ ਵੱਲੋਂ ਉਹਨਾਂ ਦੇ ਐਕਸ਼ਨ ਲੈਣ ਦੇ ਲਈ ਜਿਹੜੇ ਉਹਨਾਂ ਦੇ ਇਲਾਕਿਆਂ ਦੇ ਵਿੱਚ ਜਿਹੜੇ ਅ, ਮਿਸਾਈਲਾਂ ਛੱਡੀਆਂ, ਉਸ ਤੋਂ ਬਾਅਦ ਅੱਜ jalandhar ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਉਹਨਾਂ ਵੱਲੋਂ ਅ, ਆਤੰਕੀ ਅਟੈਕ ਹੈ ਕੀਤਾ ਗਿਆ, ਜਿੱਥੇ pathankot ਇਲਾਕੇ ਦੇ ਵਿੱਚ, ਗੁਰਦਾਸਪੁਰ ਇਲਾਕੇ ਦੇ ਵਿੱਚ ਜਿਹੜਾ high alert ਹੈ, ਜਿੱਥੇ ਬਾਕੀ ਇਲਾਕਿਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਅਲਰਟ ਕੀਤਾ ਗਿਆ, black out ਕੀਤਾ, ਉੱਥੇ ਹੀ jalandhar ਸ਼ਹਿਰ ਦੀ ਖਾਸ ਤਸਵੀਰ ਲੈ ਕੇ ਤੁਹਾਡੇ ਤੱਕ ਰੂਬਰੂ ਹੋ ਗਏ ਆ। jalandhar ਸ਼ਹਿਰ ਦੀ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਜਿਹੜੀ Public Updates Tv ਤੇ ਤੁਹਾਨੂੰ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਲਗਾਤਾਰ ਤਸਵੀਰਾਂ ਨੇ jalandhar ਦੀਆਂ।
ਸੋ ਸ਼ਹਿਰ ਵਾਸੀਆਂ ਨੂੰ ਦੱਸ ਦਈਏ ਕਿ jalandhar ਸ਼ਹਿਰ ਪੂਰਨ ਤੌਰ ਤੇ ਜਿਹੜਾ black out ਆ, ਔਰ ਉਸ ਜਗ੍ਹਾ ਦੇ ਉੱਪਰ ਤੁਹਾਨੂੰ ਲੈ ਕੇ ਜਾ ਰਹੇ ਹਾਂ ਜਿਸ ਜਗ੍ਹਾ ਦੇ ਉੱਪਰ ਦੱਸਿਆ ਜਾ ਰਿਹਾ ਹੈ ਜਿੱਥੇ ਕਿ ਅੱਜ ਜੋ ਕਿ ਉਹਨਾਂ ਦਾ ਡਰੋਨ ਜਿਹੜਾ ਡਰੋਨ ਰਾਹੀਂ indian army ਵੱਲੋਂ, ਏਅਰ ਫੋਰਸ ਵੱਲੋਂ ਜਿਹੜੀ ਉਸ ਮਿਸਾਈਲ ਨੂੰ ਜਿਹੜਾ ਖਤਮ ਕਰ ਦਿੱਤਾ ਗਿਆ, ਜੋ ਕਿ ਉਹਨਾਂ ਨੇ jalandhar ਸ਼ਹਿਰ ਦੇ ਵਿੱਚ ਧਮਾਕੇ ਹੋਏ ਨੇ, ਬਲਾਸਟ ਹੋਏ ਨੇ, ਜੋ ਨੁਕਸਾਨ ਕਰਨ ਦੇ ਲਈ ਸ਼ਹਿਰ ਵਾਸੀਆਂ ਦੇ ਲੋਕਾਂ ਦੇ, ਹਿੰਦੁਸਤਾਨ ਦੇ ਲੋਕਾਂ ਦਾ ਨੁਕਸਾਨ ਕਰਨ ਲਈ ਜਿਹੜੀ ਮਿਸਾਈਲ ਉਧਰੋਂ ਛੱਡੀ ਸੀ, ਉਹ ਜਿਹੜੀ ਧਵਸਤ ਕਰ ਦਿੱਤੀ ਗਈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਉਸ ਜਗ੍ਹਾ ਦੇ ਉੱਪਰ ਤੁਹਾਨੂੰ ਲੈ ਕੇ ਜਾ ਰਿਹਾ, ਜੋ ਕਿ ਪਤਾ ਲੱਗ ਰਿਹਾ ਸੂਤਰਾਂ ਤੋਂ ਕਿ ਜਿਹੜਾ ਮੰਡ ਇਲਾਕੇ ਦੇ ਵਿੱਚ ਜਿਹੜੀ ਉਹ ਮਿਸਾਈਲ ਹੈ ਡਿੱਗੀ ਹੈ, ਜੋ ਕਿ ਡਰੋਨ ਰਾਹੀਂ ਜਿਹੜਾ ਉਸ ਨੂੰ ਖਤਮ ਕਰ ਦਿੱਤਾ ਗਿਆ। ਔਰ ਤੁਹਾਨੂੰ ਉਸ ਜਗ੍ਹਾ ਦੇ ਉੱਪਰ ਲੈ ਕੇ ਜਾ ਰਿਹਾ। ਜਿਹੜੇ ਨਵੇਂ ਦਰਸ਼ਕ ਜੁੜ ਚੁੱਕੇ ਨੇ ਉਹਨਾਂ ਨੂੰ ਦੱਸ ਦਈਏ ਕਿ ਸ਼ਹਿਰ ਦੀ ਇੱਕ ਇੱਕ ਅਪਡੇਟ ਜਿਹੜੀ ਹੈ ਸਾਡੇ ਚੈਨਲ ਰਾਹੀਂ ਤੁਹਾਨੂੰ ਜਿਹੜੀ ਦਿੱਤੀ ਜਾਏਗੀ। ਸੋ ਲਗਾਤਾਰ ਤੁਸੀਂ ਚੈਨਲ ਦੇ ਨਾਲ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਔਰ ਜਿਹੜੀ jalandhar ਜੋ ਡੀਸੀ ਸਾਹਿਬ ਵੱਲੋਂ ਜਿਹੜੇ ਆਦੇਸ਼ ਨੇ, ਜੋ ਉਹਨਾਂ ਨੇ black out ਦਾ ਜਿਹੜਾ ਤੁਰੰਤ ਜਿਹੜਾ ਨਿਰਣੇ ਲਿੱਤਾ ਕਿ black out ਜਿਹੜਾ jalandhar ਦੇ ਵਿੱਚ ਕੀਤਾ ਗਿਆ, ਇਹ ਸਾਰੇ ਘਟਨਾਕ੍ਰਮ ਤੋਂ ਬਾਅਦ ਜਿਹੜਾ ਕਿ ਹੁਣ ਉਸ ਜਗ੍ਹਾ ਦੇ ਉੱਪਰ ਅਸੀਂ ਪਹੁੰਚ ਰਹੇ ਹਾਂ ਜਿਸ ਜਗ੍ਹਾ ਦੇ ਉੱਪਰ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਜੋ ਕਿ ਏਅਰ ਫੋਰਸ ਨੇ, ਜੋ ਕਿ ਦੱਸਦੀ ਕਿ ਬਹੁਤ ਹੀ ਜਿਹੜੀ ਕਿ ਕਾਬਲੀਅਤ ਦੇ ਨਾਲ ਬਹੁਤ ਹੀ ਸ਼ਲਾਘਾਯੋਗ ਜਿਹੜਾ ਕੰਮ ਹੈ ਹੁਣ ਪ੍ਰਸ਼ਾਸਨ ਕਰ ਰਿਹਾ। ਪ੍ਰਸ਼ਾਸਨ ਦੀ ਜਿਹੜੀ ਇੱਕ ਇੱਕ ਨਿਗਾਹ, ਜੋ ਕਿ border area ਨੂੰ ਜਿਹੜਾ ਸੀਲ ਕੀਤਾ ਗਿਆ, border area ਦੀ ਜਿਹੜੀ ਸਿਕਿਉਰਿਟੀ ਹੈ ਉਹ ਵਧਾ ਦਿੱਤੀ ਗਈ ਹੈ। ਹਰ ਜਗ੍ਹਾ ਦੇ ਉੱਪਰ ਜਿਹੜੇ ਫੌਜ ਦੇ ਜਿਹੜੇ ਜਵਾਨ ਹੈ ਜੋ ਕਿ ਪੰਜਾਬ ਦੇ ਔਰ ਵੱਖ-ਵੱਖ ਬਾਰਡਰਾਂ ਦੇ ਉੱਪਰ ਜਿਹੜੇ ਤੈਨਾਤ ਨੇ, ਉਹ ਜਿਹੜਾ ਤੁਹਾਡੀ ਸੁਰੱਖਿਆ ਕਰ ਰਹੇ ਨੇ। ਔਰ ਤੁਸੀਂ ਘਰ ਵਿੱਚ ਸੁਰੱਖਿਅਤ ਰਹੋ, ਤੁਸੀਂ ਆਪਣੇ ਬੱਚਿਆਂ ਦੇ ਨਾਲ, ਆਪਣੇ ਪਰਿਵਾਰਾਂ ਦੇ ਨਾਲ ਸੁਰੱਖਿਅਤ ਰਹੋ, ਉਸ ਲਈ ਹੀ ਜਿਹੜੀ ਹੈ ਇਹ ਲੜਾਈ ਹੈ ਜਿਹੜੀ ਲੜੀ ਜਾ ਰਹੀ ਹੈ। ਔਰ ਉਹਨਾਂ ਜੋ ਕਿ ਪਰਿਵਾਰਾਂ ਦੇ ਜਿਹੜੇ ਜਿਹੜੇ ਸੰਦੂਰ ਜੋਗੀ ਦਾ ਸੀ ਕਿ ਜਿਹੜਾ ਨਾਮ ਦੇ ਕੇ ਜਿਹੜਾ ਮੋਦੀ ਨੇ ਜੋ ਕਿ ਲੜਾਈ ਲੜੀ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਉਹਨਾਂ ਨੇ ਤੁਹਾਡੇ ਯੋਗਦਾਨ ਦੀ ਅਪੀਲ ਕੀਤੀ ਹੈ ਕਿ ਸਾਰੇ ਹੀ ਲੋਕ ਜਿਹੜੇ ਨੇ ਯੋਗਦਾਨ ਕਰਨ ਆਪਣਾ, ਜਿਹੜਾ ਤੁਸੀਂ black out ਜਿਹੜਾ jalandhar ਸ਼ਹਿਰ ਦੇ ਵਿੱਚ ਹੋਇਆ ਉਸ ਦਾ ਜਿਹੜਾ ਯੋਗਦਾਨ ਕਰੋ ਔਰ ਜਿਹੜਾ ਪ੍ਰਸ਼ਾਸਨ ਦਾ ਤੁਸੀਂ ਸਾਥ ਦਿਓ। ਤਸਵੀਰਾਂ ਤੁਹਾਨੂੰ ਜਿਹੜੀਆਂ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸੋ ਤੁਹਾਨੂੰ ਜਿਹੜਾ ਉਸ ਇਲਾਕੇ ਦੇ ਵਿੱਚ ਲੈ ਕੇ ਜਾ ਰਹੇ ਆ ਜਿਸ ਜਗ੍ਹਾ ਦੇ ਉੱਪਰ ਦੱਸਿਆ ਜਾ ਰਿਹਾ ਕਿ ਜਿਹੜਾ ਡਰੋਨ ਦਾ ਹੀ ਜਿਹੜਾ ਉਸ ਮਿਸਾਈਲ ਨੂੰ ਜਿਹੜਾ ਥੱਲੇ ਜਿਹੜਾ ਸਿੱਟ ਦਿੱਤਾ ਗਿਆ ਔਰ ਨੀਚੇ ਮਿਸਾਈਲ ਜਿਹੜੀ ਆ ਚੁੱਕੀ ਹੈ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਇਸ ਵੇਲੇ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਇਸ ਵੇਲੇ ਦੀ ਵੱਡੀ ਅਪਡੇਟ ਆ ਜਿਹੜੀ ਤੁਹਾਡੇ ਤੱਕ ਲੈ ਕੇ ਅਸੀਂ ਪਹੁੰਚੇ ਹਾਂ, ਤੁਹਾਡੇ ਤੱਕ ਹਾਜ਼ਰ ਹੋਏ ਹਾਂ। ਤੁਹਾਡੀ ਕਚਹਿਰੀ ਦੇ ਵਿੱਚ ਉਹ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾਣਗੀਆਂ। ਸੋ ਹਰ ਇੱਕ ਅਪਡੇਟ ਜਿਹੜੀ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕੀਤੀ ਜਾਏਗੀ। ਸੋ ਲਗਾਤਾਰ ਤੁਸੀਂ ਬਣੇ ਰਹੋ ਸਾਡੇ ਚੈਨਲ ਦੇ ਨਾਲ ਔਰ ਤੁਹਾਨੂੰ ਇਸ ਵੇਲੇ ਦੀ ਅਪਡੇਟ ਜਿਹੜੀ ਹੈ ਲਗਾਤਾਰ ਜਿਹੜੀ ਸਾਂਝੀ ਕਰ ਰਹੇ ਹਾਂ।
ਸੋ ਦੇਖ ਸਕਦੇ ਹੋ ਤੁਸੀਂ, ਜਿਹੜਾ ਦਰਸ਼ਕ ਜਿਹੜੇ ਨਵੇਂ ਜੁੜ ਚੁੱਕੇ ਨੇ, ਉਹਨਾਂ ਨੂੰ ਮੈਂ ਦੱਸ ਦਵਾਂ ਕਿ jalandhar ਸ਼ਹਿਰ, ਆਲ ਓਵਰ jalandhar ਡਿਸਟ੍ਰਿਕਟ ਦੇ ਇਲਾਕੇ ਜਿੰਨੇ ਵੀ ਨੇ, ਉਹਨਾਂ ਦੇ ਵਿੱਚ black out ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਰੋਡ ਦੀ ਕੋਈ ਵੀ ਲਾਈਟ ਇਸ ਵੇਲੇ ਨਹੀਂ ਜਗ ਰਹੀ, ਸਾਰੀਆਂ ਹੀ ਲਾਈਟਾਂ ਜਿਹੜੀਆਂ ਨੇ ਬੰਦ ਕਰ ਦਿੱਤੀਆਂ ਗਈਆਂ। ਔਰ jalandhar ਸ਼ਹਿਰ ਦੇ ਵਿੱਚ ਜਿਹੜੇ ਅੱਜ ਬੰਬ ਧਮਾਕਿਆਂ ਦੀਆਂ ਆਵਾਜ਼ਾਂ ਲੋਕਾਂ ਨੂੰ ਜਿਹੜੀਆਂ ਸੁਣੀਆਂ ਏ, ਸੋ ਸ਼ਹਿਰ ਵਾਸੀਆਂ ਨੂੰ ਵੀ ਜਿਹੜੀ ਅਪੀਲ ਕੀਤੀ ਜਾਂਦੀ ਹੈ ਤਾਂ ਕਿ ਇਸ ਜਿਹੜਾ ਡਰ ਦੇ ਮਾਹੌਲ ਵਿੱਚ ਇਕਜੁੱਟਤਾ ਜਿਹੜੀ ਦਿਖਾਈ ਜਾਵੇ ਔਰ ਡਰਨ ਦੀ ਜਿਹੜੀ ਲੋੜ ਨਹੀਂ ਹੈ, ਪੈਨਿਕ ਹੋਣ ਦੀ ਲੋੜ ਨਹੀਂ ਹੈ। ਪ੍ਰਸ਼ਾਸਨ ਤੁਹਾਡੇ ਨਾਲ ਹੈ। ਪ੍ਰਸ਼ਾਸਨ ਹਰ ਇੱਕ ਸੰਭਵ ਪ੍ਰਯਾਸ ਹੈ ਜੋ ਕਿ ਸ਼ਹਿਰ ਵਾਸੀਆਂ ਦੇ ਲਈ ਕਰ ਰਿਹਾ ਔਰ ਜਿੱਥੇ ਪੰਜਾਬ ਗਵਰਨਮੈਂਟ ਔਰ ਸੈਂਟਰ ਗਵਰਨਮੈਂਟ ਮਿਲ ਕੇ ਜਿਹੜੀ ਹੈ ਔਰ ਹਿੰਦੁਸਤਾਨ ਦਾ ਕੱਲਾ ਕੱਲਾ ਵਾਸੀ ਇਸ ਵੇਲੇ ਜਿਹੜੀ ਮਿਲ ਕੇ ਜੋ ਕਿ ਇਹ ਲੜਾਈ ਲੜ ਰਿਹਾ, ਕਿਉਂਕਿ ਜੋ ਸੈਲਾਨੀਆਂ ਦੇ ਨਾਲ ਉੱਥੇ ਹੋਇਆ, ਜਿਹੜੀ ਘਟਨਾ ਜਿਹੜੀ ਹੈ ਪਹਿਲਗਾਮ ਦੇ ਵਿੱਚ ਵਾਪਰੀ, ਉਹਦੀ ਜਿਹੜੀ ਨਿੰਦਨਯੋਗ ਘਟਨਾ ਤੋਂ ਬਾਅਦ ਸ਼ਹਿਰ ਦੇ ਵਿੱਚ ਕਈ ਜਗ੍ਹਾ ਦੇ ਉੱਪਰ ਜਿਹੜੇ ਆ ਕੈਂਡਲ ਮਾਰਚ ਨਿਕਲੇ, ਕਈ ਜਗ੍ਹਾ ਦੇ ਉੱਪਰ ਇਸ ਚੀਜ਼ ਦਾ ਵਿਰੋਧ ਹੋਇਆ। ਉਸ ਤੋਂ ਬਾਅਦ ਅੱਜ ਤੁਸੀਂ ਦੇਖ ਸਕਦੇ ਹੋ, ਕੱਲ ਵੀ ਜਿਵੇਂ jalandhar ਦੇ ਵਿੱਚ black out ਸੀ ਔਰ ਅੱਜ ਵੀ ਜਿਹੜਾ ਜਿਹੜਾ ਨਿਰਣੈ ਹੈ ਤੁਰੰਤ ਜਿਹੜਾ ਲੈਣਾ ਪਿਆ, ਜੋ ਕਿ jalandhar ਦੇ ਡੀਸੀ ਸਾਹਿਬ ਵੱਲੋਂ ਜਿਹੜੇ ਆਦੇਸ਼ ਆਏ ਨੇ ਕਿ ਜਿਹੜਾ black out ਆ jalandhar ਦੇ ਵਿੱਚ ਕਰ ਦਿੱਤਾ ਗਿਆ। ਸੋ ਤਸਵੀਰਾਂ ਕੁਝ ਖਾਸ ਤਸਵੀਰਾਂ ਨੇ jalandhar ਦੀਆਂ, jalandhar ਸ਼ਹਿਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਤੁਹਾਨੂੰ ਉਸ ਜਗ੍ਹਾ ਦੇ ਉੱਪਰ ਲੈ ਕੇ ਜਾ ਰਹੇ ਹਾਂ ਜਿੱਥੇ ਸੂਤਰ ਦੱਸਦੇ ਨੇ ਕਿ ਉਸ ਜਗ੍ਹਾ ਦੇ ਉੱਪਰ ਜਿਹੜੀ ਹੈ ਬਲਾਸਟ ਹੋਣ ਤੋਂ ਬਾਅਦ ਜੋ ਕਿ ਡਰੋਨ ਰਾਹੀਂ ਜਿਹੜੀ ਉਹ ਮਿਸਾਈਲ ਹੈ ਜਿਹੜੀ ਥੱਲੇ ਡਿੱਗੀ ਹੈ, ਉੱਥੇ ਤੁਹਾਨੂੰ ਲੈ ਕੇ ਜਾ ਰਹੇ। ਉੱਥੇ ਪ੍ਰਸ਼ਾਸਨ ਦੇ ਆਲਾ ਅਧਿਕਾਰੀ ਵੀ ਦੱਸਿਆ ਜਾ ਰਿਹਾ ਕਿ ਪਹੁੰਚ ਚੁੱਕੇ ਨੇ। ਤਸਵੀਰਾਂ jalandhar ਤੋਂ ਨੇ, ਖਾਸ ਤਸਵੀਰਾਂ ਨੇ। ਸੋ ਲਗਾਤਾਰ ਬਣੇ ਰਹੋ ਸਾਡੇ ਚੈਨਲ ਨਾਲ, ਤੁਹਾਨੂੰ ਜਿਹੜੀ ਪਲ ਪਲ ਦੀ ਅਪਡੇਟ ਹੈ ਜਿਹੜੀ ਤੁਹਾਡੇ ਘਰਾਂ ਦੇ ਵਿੱਚ ਬੈਠੇ ਤੁਹਾਨੂੰ ਮਿਲੇਗੀ ਔਰ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦੇ ਰਹੋ ਲਗਾਤਾਰ। ਔਰ ਇਸ ਜਗ੍ਹਾ ਦੇ ਉੱਪਰ ਵੀ ਜਿਹੜੇ ਲੋਕ ਖੜੇ ਹੋਏ ਨੇ, ਉੱਥੇ ਵੀ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਮੰਡ ਇਲਾਕੇ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ। ਸੋ ਦੇਖ ਸਕਦੇ ਹੋ ਕਿ ਹਰ ਪਾਸੇ ਜਿਹੜਾ black out, ਹਨੇਰਾ ਹੀ ਹਨੇਰਾ ਜਿਹੜਾ ਇੱਥੇ ਛਾਇਆ ਹੋਇਆ। ਸੋ ਪ੍ਰਸ਼ਾਸਨ ਨੇ ਵੀ ਜਿਹੜੀ ਹੈ ਇਸ ਚੀਜ਼ ਦਾ, ਸੋ ਲਗਾਤਾਰ ਅਪਡੇਟ ਜਿਹੜੀ ਤੁਹਾਨੂੰ jalandhar ਤੋਂ ਸਾਂਝੀ ਕੀਤੀ ਜਾ ਰਹੀ ਹੈ। ਸੋ ਦੋਸਤੋ, ਤੁਹਾਨੂੰ ਅਪਡੇਟ ਜਿਹੜੀ ਹੈ ਤੁਹਾਨੂੰ ਸਾਂਝੀ ਕਰ ਰਹੇ ਹਾਂ ਇਸ ਵੇਲੇ ਔਰ ਲਗਾਤਾਰ ਤੁਸੀਂ ਦੇਖ ਸਕਦੇ ਹੋ।
ਸੋ ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਔਰ jalandhar ਦੇ ਵਿੱਚ ਜਿੱਥੇ ਅੱਜ ਧਮਾਕਿਆਂ ਦੀ ਜਿਹੜੀ ਆਵਾਜ਼ ਹੈ ਉਹ ਗੂੰਜੀ ਹੈ, jalandhar ਸ਼ਹਿਰ ਦੇ ਜਿਹੜੇ ਇਲਾਕਿਆਂ ਦੇ ਵਿੱਚ ਜਿਹੜੀ ਗੂੰਜੀ ਹੈ ਔਰ ਲੋਕਾਂ ਨੂੰ ਵੀ ਜਿਹੜੀਆਂ ਆਵਾਜ਼ਾਂ ਸੁਣਾਈ ਦਿੱਤੀਆਂ ਨੇ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ jalandhar ਸ਼ਹਿਰ ਦੇ ਵਿੱਚ ਜੋ ਕਿ jalandhar ਦੇ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, jalandhar ਦੇ ਡੀਸੀ ਸਾਹਿਬ ਵੱਲੋਂ ਜਿਹੜਾ ਇਹ ਆਦੇਸ਼ ਜਾਰੀ ਕਰ ਦਿੱਤੇ ਗਏ ਕਿ jalandhar ਦੇ ਵਿੱਚ ਜਿਹੜਾ black out ਹੈ ਕਰ ਦਿੱਤਾ ਗਿਆ।
ਪਤਾ ਹੀ ਨਹੀਂ ਵੀ ਪਾਪਾ ਚਲਾ ਗਿਆ, ਮੈਨੂੰ ਲੱਭਿਆ ਨਹੀਂ, ਨਹੀਂ ਲੱਭਿਆ।
ਸੋ ਇਦਾਂ ਹੀ ਤੁਹਾਨੂੰ ਜਿਹੜੀ ਅੱਗੇ ਜਾ ਕੇ ਅਪਡੇਟ ਜਿਹੜੀ ਸਾਂਝੀ ਕਰਦੇ ਆ। ਸੋ ਤਸਵੀਰ ਤੁਹਾਨੂੰ ਜਿਹੜੀ ਇਸ ਵੇਲੇ ਸਾਂਝੀ ਕੀਤੀ ਜਾ ਰਹੀ ਹੈ ਔਰ ਜਿਹੜੇ ਨਵੇਂ ਦਰਸ਼ਕ ਜੁੜੇ, ਇੱਕ ਵਾਰੀ ਫੇਰ ਦੱਸ ਦਈਏ ਕਿ ਜਿਹੜਾ ਤੁਹਾਨੂੰ ਜਿਹੜਾ ਕਿ jalandhar ਦੀ ਅਲੱਗ-ਅਲੱਗ ਇਲਾਕਿਆਂ ਦੇ ਵਿੱਚ
ਚੱਲ ਦੀ ਵੀਡੀਓ ਆਈ ਹੈ, ਸਿੱਧਾ ਰੋਡ ਦੀ ਵੀਡੀਓ ਹੈ। ਸਿੱਧਾ ਰੋਡ ਦੀ ਐਨ
ਮੰਡ ਤੇ ਅੱਗੇ ਹੈ, ਪਰ ਮੰਡ ਅੱਗੇ ਹੈ, ਅੱਗੇ ਚੱਲ ਇੱਕ ਵਾਰੀ।
ਪਤਾ ਨਹੀਂ ਕਿੱਦਾਂ ਕਰਨੀ ਫਿਰ ਹੈਂ।
ਸੋ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਔਰ ਸ਼ਹਿਰ ਵਾਸੀਆਂ ਨੂੰ ਜਿਹੜੀ jalandhar ਪ੍ਰਸ਼ਾਸਨ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਗਈ ਹੈ ਕਿ ਜਿਹੜਾ black out ਹੋਇਆ ਉਹਦਾ ਜਿਹੜਾ ਸਮਰਥਨ ਕੀਤਾ ਜਾਵੇ ਔਰ ਕੋਈ ਵੀ ਡਰਨ ਦੀ ਔਰ ਪੈਨਿਕ ਹੋਣ ਦੀ ਜਿਹੜੀ ਲੋੜ ਨਹੀਂ ਹੈ ਤੁਹਾਨੂੰ, ਔਰ ਪ੍ਰਸ਼ਾਸਨ ਦਾ ਸਾਥ ਦਿਓ ਇਸ ਵੇਲੇ। ਔਰ ਲਗਾਤਾਰ ਜਿਹੜੀ ਅਪਡੇਟ ਆ ਤੁਹਾਨੂੰ ਸਾਂਝੀ ਕੀਤੀ ਜਾ ਰਹੀ ਹੈ। ਸੋ ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਏਗੀ ਉਸ ਜਗ੍ਹਾ ਦੇ ਉੱਪਰ ਤੁਹਾਨੂੰ ਲੈ ਕੇ ਜਾਈਏ ਜਿਸ ਜਗ੍ਹਾ ਦੇ ਉੱਪਰ ਸਾਰਾ ਜਿਹੜੀ ਇਹ ਘਟਨਾ ਹੋਈ ਹੈ ਔਰ ਪੂਰੀ ਕੋਸ਼ਿਸ਼ ਜਿਹੜੀ ਹੈ ਸਾਡੀ ਜਾਰੀ ਹੈ ਕਿ ਉਸ ਜਗ੍ਹਾ ਦੇ ਉੱਪਰ ਤੁਹਾਨੂੰ ਲੈ ਕੇ ਜਾਈਏ ਔਰ ਜਿਸ ਜਗ੍ਹਾ ਦੇ ਉੱਪਰ ਜਿਹੜਾ।
ਚਲੋ ਆਪਣਾ ਚਲੋ ਆਪਣਾ ਮੁੰਡਾ ਕਿੱਥੇ ਆ?
ਸੋ ਇੱਕ ਵਾਰੀ ਫੇਰ ਦੱਸ ਦਈਏ ਕਿ ਜਿਹੜੀ ਤੁਹਾਨੂੰ jalandhar ਸ਼ਹਿਰ ਦੀ ਜਿਹੜੀ ਖਬਰ ਆ ਸਾਂਝੀ ਕੀਤੀ ਜਾ ਰਹੀ ਹੈ, ਜਿੱਥੇ jalandhar ਦੇ ਵਿੱਚ ਜਿਹੜਾ black out ਹੈ ਕਰ ਦਿੱਤਾ ਗਿਆ। ਸੋ ਦੇਖ ਸਕਦੇ ਹੋ ਕਿ ਜਿਹੜੇ ਨਵੇਂ ਦਰਸ਼ਕ ਜੁੜ ਚੁੱਕੇ ਨੇ ਉਹਨਾਂ ਨੂੰ ਇੱਕ ਵਾਰੀ ਫੇਰ ਦੱਸ ਦਈਏ ਤੁਹਾਨੂੰ
ਖੜੇ ਬੰਦੇ ਆਪ ਤੇ ਖੜੇ।
ਸੋ ਕੁਝ ਲੋਕ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, jalandhar ਦੇ ਵਿੱਚ ਜਿਹੜਾ black out ਕੀਤਾ ਗਿਆ, ਇਹ ਕੋਈ ਇੱਥੇ ਕੋਈ ਤੁਹਾਨੂੰ ਵੀ ਧਮਾਕੇ ਦੀ ਆਵਾਜ਼ ਵਗੈਰਾ ਸੁਣੀ ਹੈ? ਆਈ
ਹਾਂਜੀ, ਆਵਾਜ਼ਾਂ ਆਈਆਂ।
ਮਤਲਬ ਕਿੰਨੀ ਕੁ ਆਵਾਜ਼ ਜਿਹੜੀ ਇੱਥੋਂ ਆਈ ਜੀ ਤੁਹਾਨੂੰ?
ਆਵਾਜ਼ ਕਾਫੀ ਆ ਰਹੀ ਹੈ, ਕਾਫੀ ਆਵਾਜ਼ ਆ ਰਹੀ ਹੈ।
ਹਾਂਜੀ, ਜਿਵੇਂ ਕਿ ਪਤਾ ਲੱਗਾ ਕਿ ਮੰਡ ਦੇ ਇਲਾਕੇ ਦੇ ਵਿੱਚ ਜਿਹੜਾ ਉਹਨੂੰ ਜਿਹੜਾ ਉਹ ਮਸਾਇਲ ਜਿਹੜੀ ਛੱਡੀ ਗਈ ਸੀ, ਉਹ ਇੱਥੇ ਆ ਕੇ ਜਿਹੜਾ ਉਸ ਨੂੰ ਮਾਰ ਕਰਾਇਆ ਜੀ, ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜਾ ਉਸ ਦਾ ਪੂਰਾ ਕੀਤਾ ਗਿਆ।
ਆਵਾਜ਼ ਆਈ, ਮਤਲਬ ਕਿ ਇੰਨਾ ਸਾਨੂੰ ਨਹੀਂ ਪਤਾ ਵੀ ਕੀ ਹੋ ਰਿਹਾ, ਆਵਾਜ਼ਾਂ ਆ ਰਹੀਆਂ ਸਾਡੇ।
ਤੁਹਾਨੂੰ ਕਿੰਨੀਆਂ ਕੀ ਕਿੰਨੀਆਂ ਕੀ ਆਵਾਜ਼ਾਂ ਆਈਆਂ ਧਮਾਕੇ ਦੀਆਂ?
ਬਹੁਤ ਆ ਰਹੀ ਹੈ ਆਵਾਜ਼, ਬਹੁਤ ਆ ਰਹੀ ਹੈ।
ਕਿੰਨੀ ਕੁ
ਕਾਫੀ ਆਵਾਜ਼ਾਂ ਇੱਥੇ ਆ
ਹਾਂਜੀ, ਹਾਂ, ਹੋ ਗਿਆ ਅੱਧਾ ਪੌਣਾ ਘੰਟਾ ਹੋ ਚੱਲਿਆ ਹੈ ਆਵਾਜ਼ ਆਈ ਨੂੰ।
ਕਿੰਨੀ ਕੁ ਦੇਰ ਪਹਿਲਾਂ ਆਵਾਜ਼ ਆਈ ਹੈ ਜੀ? ਅੱਛਾ, ਅੱਧਾ ਪੌਣਾ ਘੰਟਾ ਪਹਿਲਾਂ। ਤੇ ਘਰ ਦੇ ਅੰਦਰ ਬੈਠੇ ਸੀਗੇ ਤੁਸੀਂ ਜਦੋਂ ਆਵਾਜ਼?
ਹਾਂਜੀ, ਅੱਧਾ। ਹਾਂਜੀ ਹਾਂਜੀ, ਅੰਦਰ ਹੀ, ਅੰਦਰ ਬੈਠੇ ਸੀ, ਫਿਰ ਬਾਹਰ ਜਦੋਂ ਨਿਕਲ ਕੇ ਦੇਖਿਆ ਬਹੁਤ ਜ਼ਿਆਦਾ ਆਵਾਜ਼ਾਂ ਆ ਰਹੀਆਂ, ਫਿਰ ਇਹ ਇੱਥੋਂ ਆਵਾਜ਼ਾਂ ਆ ਰਹੀਆਂ ਸੀਗੀਆਂ।
ਨਹੀਂ, ਆਵਾਜ਼ ਆਈ ਕਿੱਥੋਂ ਆ? ਅੱਛਾ, ਪਿੱਛੋਂ ਆਵਾਜ਼ ਆਈ ਹੈ।
ਹਾਂ, ਪਿੱਛੋਂ ਆ ਰਹੀਆਂ ਸੀ।
ਪਿੱਛੋਂ ਆਵਾਜ਼ਾਂ ਆ ਰਹੀਆਂ ਨੇ।
ਸੋ ਬਿਲਕੁਲ ਜੀ, ਇਹ ਮੰਡ ਇਲਾਕੇ ਦੇ ਵਿੱਚ ਲੈ ਆਏ ਆ।
ਇਹ ਮੰਡ।
ਸੋ ਮੰਡ ਇਲਾਕੇ ਦੇ ਵਿੱਚ ਦੇਖੋ ਪੂਰਨ ਤੌਰ ਤੇ black out ਆ, ਜਿੱਥੇ ਮਹਿਲਾਵਾਂ, ਲੇਡੀਜ਼ ਜਿਹੜੀਆਂ ਬਾਹਰ ਖੜੀਆਂ ਹੋਈਆਂ, ਉਹਨਾਂ ਦਾ ਕਹਿਣਾ ਕਿ ਜਿਹੜੀ ਇੱਥੋਂ ਆਵਾਜ਼ ਆਈ ਹੈ। ਸੋ ਪਿੱਛੇ ਜਿਹੜੀ ਇੱਕ ਇੱਕ ਹੋਰ ਸਵਾਲ ਆ ਮਾਤਾ ਜੀ, ਪਿੱਛੇ ਪਿੱਛੇ ਵੀ ਪਿੱਛੇ ਘਰ ਹੈ ਜੀ ਖਾਲੀ ਹੈ?
ਨਹੀਂ, ਘਰ ਹੈ ਜੀ, ਪਿੰਡ ਹੈ ਸਾਰਾ।
ਨਹੀਂ, ਮਤਲਬ ਕਿ ਰਿਹਾਇਸ਼ੀ ਇਲਾਕਾ ਹੀ ਹੈ ਸਾਰਾ?
ਹਾਂਜੀ ਹਾਂਜੀ ਹਾਂਜੀ, ਹਾਂਜੀ, ਸਾਰਾ ਰਿਹਾਇਸ਼ੀ ਇਲਾਕਾ ਹੈ।
ਅੱਛਾ, ਸਾਰਾ ਰਿਹਾਇਸ਼ੀ ਇਲਾਕਾ। ਤੇ ਕੋਈ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਕੋਈ ਇੱਥੇ ਜਾਂ ਆਰਮੀ ਦੇ ਜਵਾਨ ਇੱਥੇ ਪਹੁੰਚੇ ਜੀ?
ਨਹੀਂ, ਹਜੇ ਤਾਂ ਕੋਈ ਨਹੀਂ ਪਹੁੰਚਿਆ ਹਜੇ।
ਮਤਲਬ ਜਿੱਦਾਂ ਬਲਾਸਟ ਤੋਂ ਬਾਅਦ ਜਾਂ ਕੋਈ ਧਮਾਕੇ ਤੋਂ ਬਾਅਦ ਇੱਥੇ ਕੋਈ,
ਨਹੀਂ, ਕੋਈ ਨਹੀਂ, ਹਜੇ ਕੋਈ ਨਹੀਂ ਆਇਆ। ਹਜੇ ਤਾਂ ਜਨਤਾ ਹੀ ਬਾਹਰ ਨਿਕਲ ਕੇ ਖੜੀ ਹੈ, ਹਜੇ ਤਾਂ ਕੋਈ ਨਹੀਂ ਆਇਆ ਹੈ।
ਮਤਲਬ ਕਾਫੀ ਜਿਹੜੀ ਉੱਚੀ ਆਵਾਜ਼ ਜਿਹੜੀ ਸੁਣਾਈ ਦਿੱਤੀ ਹੈ।
ਹਾਂਜੀ ਹਾਂਜੀ, ਬਹੁਤ ਉੱਚੀ ਆਵਾਜ਼ ਸੁਣਾਈ ਹੈ।
ਇੱਥੋਂ ਲੰਘਦੇ ਵੀ ਦਿਸੇ ਇਦਾਂ ਜਿੱਦਾਂ।
ਅੱਛਾ, ਲੰਘਦੇ ਵੀ ਦਿਸੇ ਜੀ ਮਸਾਇਲਾਂ ਲੰਘੀ ਦੇ?
ਹਾਂਜੀ, ਲੰਘਦੇ।
ਹਾਂਜੀ
ਇੱਥੋਂ।
ਅੱਛਾ, ਮਸਾਇਲ ਇੱਥੋਂ ਨਿਕਲੀ ਹੈ।
ਹਾਂਜੀ।
ਸੋ ਬਿਲਕੁਲ ਜੀ, ਮੰਡ ਦੇ ਲੋਕ ਕਹਿ ਰਹੇ ਨੇ ਜੀ, ਅਸੀਂ ਨਹੀਂ ਕਹਿ ਰਹੇ, ਇਹ ਮੰਡ ਦੇ ਲੋਕ ਕਹਿ ਰਹੇ ਕਿ ਇੱਥੇ ਜਿਹੜੀ ਹੈ ਮਸਾਇਲ ਜਿਹੜੀ ਹੈ ਇੱਥੋਂ ਨਿਕਲੀ ਹੈ। ਤਸਵੀਰ ਜਿਹੜੀ ਸਾਂਝੀ ਕਰ ਰਿਹਾ, ਖਾਸ ਤਸਵੀਰਾਂ ਨੇ jalandhar ਸ਼ਹਿਰ ਤੋਂ ਜਿਹੜੀ ਅਪਡੇਟ ਹੈ ਇਸ ਵੇਲੇ ਦੀ ਸਾਂਝੀ ਕੀਤੀ ਜਾ ਰਹੀ ਹੈ। ਜਿਹੜੇ ਨਵੇਂ ਦਰਸ਼ਕ ਜੁੜ ਚੁੱਕੇ ਨੇ, ਉਹਨਾਂ ਨੂੰ ਮੈਂ ਫੇਰ ਦੱਸ ਦਵਾਂ, ਮੈਂ ਇਸ ਵੇਲੇ ਤੁਹਾਨੂੰ ਜਿਹੜੀ ਤਸਵੀਰ ਹੈ ਕਪੂਰਥਲਾ ਮੇਨ ਜਿਹੜਾ ਹਾਈਵੇ ਹੈ ਉੱਥੇ ਦੀ ਤਸਵੀਰ ਸਾਂਝੀ ਕਰ ਰਿਹਾ। ਇਹ ਮੰਡ ਹੈ, ਮੰਡ ਪਿੰਡ ਹੈ, ਮੰਡ ਇਲਾਕਾ, ਜਿੱਥੇ ਕੁਛ ਹੀ ਦੂਰੀ ਤੇ ਜਿਹੜੀ ਮੰਡ ਚੌਂਕੀ ਵੀ ਪੈਂਦੀ ਹੈ। ਉਸ ਤੋਂ ਪਹਿਲਾਂ ਹੀ ਅਸੀਂ ਖੜੇ ਹਾਂ, ਜਿੱਥੇ ਕਿ ਲੋਕ ਦੱਸ ਰਹੇ ਕਿ ਇਹ ਕਪੂਰਥਲਾ ਮੇਨ ਜਿਹੜਾ ਹਾਈਵੇ ਰੋਡ ਹੈ, ਉੱਥੇ ਜਿਹੜੇ ਕੁਝ ਪਰਿਵਾਰ ਨੇ ਧਮਾਕੇ ਦੀ ਆਵਾਜ਼ ਤੋਂ ਬਾਅਦ ਜਿਹੜਾ ਜਦੋਂ ਇੰਨਾ ਧਮਾਕਾ ਹੋਇਆ ਤਾਂ ਜਿਹੜੇ ਪਰਿਵਾਰ ਹੈ, ਵੀਡੀਓ ਵੀਡੀਓ ਸੋ ਵੀਡੀਓ ਵੀ ਤੁਹਾਨੂੰ ਜਿਹੜੀ ਸਾਂਝੀ ਕਰਾਂਗੇ।
ਤੋਂ ਬਾਅਦ ਹੀ ਲਾਈਟਾਂ ਗਈਆਂ ਜਾਂ ਲਾਈਟ?
ਚੁੱਕੀ ਹੈ।
ਇਹ ਤੁਸੀਂ ਆਪ ਬਣਾਈ ਹੈ?
ਹਾਂਜੀ ਹਾਂਜੀ, ਇਹ ਕੋਠੇ ਤੇ ਚੜ ਆ ਦੇਖੋ।
ਹਾਂਜੀ,
ਯਾਰ ਲਾਈਟ ਬੰਦ ਕਰ ਲਓ, ਲਾਈਟ ਬੰਦ ਕਰ ਲਓ।
ਮੈਂ ਜਦੋਂ ਧਮਾਕੇ ਦੀ ਆਵਾਜ਼ ਆਈ ਉਸ ਤੋਂ ਬਾਅਦ ਲਾਈਟਾਂ ਬੰਦ ਹੋ ਗਈਆਂ ਸਾਰੀਆਂ।
ਹੋਰ ਆਏਗੀ, ਇਹਦੇ ਬਾਅਦ ਵੀ ਹੋਰ ਜਾਏ।
ਆਹ ਦੇਖੋ ਜੀ, ਹੋਰ ਵੀ ਲੋਕਾਂ ਵੱਲੋਂ ਕਿਹਦੀ ਵੀਡੀਓ ਬਣਾਈ ਗਈ ਹੈ।
ਸੋ ਕੁਝ ਵੀਡੀਓਜ਼ ਵੀ
ਆਹ ਦੇਖੋ ਜਾ ਰਹੀ।
ਨਹੀਂ,
ਇੱਥੇ ਹੈ,
ਪਿੰਡ ਦੇ ਹੀ ਹੋ ਭਾਜੀ?
ਜਦੋਂ ਜਦੋਂ ਇਹ ਜਦੋਂ ਇਹ ਧਮਾਕਾ ਹੋਇਆ ਤਾਂ ਉਸ ਤੋਂ ਕਿੰਨੀ ਕੁ ਦੇਰ ਬਾਅਦ ਮਤਲਬ ਤੁਹਾਨੂੰ ਪਤਾ ਲੱਗਾ?
ਦਿਖਾਈਓ।
ਸਾਨੂੰ ਇੱਥੇ ਹੀ ਪਤਾ ਲੱਗ ਰਿਹਾ ਸੀ, ਇੱਥੋਂ ਜਾ ਰਹੀਆਂ ਸੀ ਤੇ ਥੋੜੇ ਟਾਈਮ ਬਾਅਦ ਹੀ ਧਮਾਕਾ ਸਟਾਰਟ ਹੋ ਰਿਹਾ ਸੀ, ਪਤਾ ਲੱਗ ਰਿਹਾ ਸੀ ਆਵਾਜ਼ ਆ ਰਹੀ ਹੈ।
ਠੀਕ ਹੈ, ਉਸ ਤੋਂ ਬਾਅਦ ਕੋਈ ਪ੍ਰਸ਼ਾਸਨ ਦੇ ਇੱਥੇ ਆਰਮੀ ਦੇ ਜਵਾਨ ਕੋਈ ਵੀ ਇੱਥੇ ਆਏ ਨਹੀਂ?
ਨਹੀਂ ਨਹੀਂ, ਕੋਈ ਨਹੀਂ।
ਕੋਈ ਪ੍ਰਬੰਧ ਨਹੀਂ ਇੱਥੇ ਕੀਤਾ ਗਿਆ ਹਲੇ?
ਨਹੀਂ, ਕੁਛ ਨਹੀਂ, ਨਹੀਂ ਨਹੀਂ, ਹਜੇ ਜਾ ਹੀ ਰਹੇ ਆ ਬਸ ਨਾਲ ਹੀ।
ਮਤਲਬ ਤੁਹਾਨੂੰ ਨਜ਼ਰ ਆਈ ਹੈ ਮਿਸਾਈਲ ਉੱਤੋਂ ਜਾਂਦੀ?
ਹਾਂਜੀ ਹਾਂਜੀ, ਇਹ ਵੀਡੀਓ ਉੱਥੇ ਦੀ ਬਣਾਈ ਕੋਠੇ ਤੇ।
ਤੁਹਾਡੇ ਕੋਲ ਦਿਖਾਇਓ, ਇਹ ਵੀਡੀਓ ਦਿਖਾਇਓ ਇੱਕ ਵਾਰੀ।
ਸੋ ਬਿਲਕੁਲ ਜੀ, ਇੱਥੇ ਦੇ ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਜਿਹੜੀ ਮਿਸਾਈਲ ਹੈ ਜਿਹੜੀ ਉਹ ਵੀ ਨਜ਼ਰ ਆਈ ਹੈ। ਔਰ ਇਹ ਤੁਹਾਨੂੰ ਮੈਂ ਪੁਆਇੰਟ ਦਿਖਾ ਰਿਹਾ ਕਿ jalandhar ਦਾ ਕਪੂਰਥਲਾ ਹਾਈਵੇ, ਜੋ ਕਿ ਕਪੂਰਥਲੇ ਦੇ ਵਿੱਚ ਪੈਂਦਾ, ਮੰਡ ਇਲਾਕੇ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਵੀਡੀਓ ਵੀ ਉਹਨਾਂ ਦੇ ਫੋਨ ਦੇ ਵਿੱਚ ਹੈ ਜੋ ਸਾਂਝੀ ਕਰ ਰਹੇ ਨੇ, ਜਿਹੜੀ ਵੀਡੀਓ ਵੀ ਹੈ। ਸੋ ਇੱਕ ਵਾਰੀ ਫੇਰ ਉਹ ਤਸਵੀਰ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ, ਦੇਖ ਸਕਦੇ ਹੋ ਕਿ ਮਿਸਾਈਲ ਦੀ ਤਸਵੀਰ ਹੈ, ਜੇ ਕਿ ਹਵਾ ਦੇ ਵਿੱਚ ਜਿਹੜੀ ਮਿਸਾਈਲ ਹੈ ਉੜਦੀ ਪਈ ਸੀ, ਤਾਂ ਲੋਕਾਂ ਨੇ ਜਿਹੜੀ ਹੈ ਉਸ ਦੀ ਵੀਡੀਓ ਵੀ ਜਿਹੜੀ ਹੈ ਸਾਂਝੀ ਕੀਤੀ, ਜਿਹੜੀ ਬਣਾਈ ਹੈ। ਔਰ ਉਸ ਤੋਂ ਬਾਅਦ ਜਿਹੜੀ
black out ਹੋ ਜਾਂਦਾ ਔਰ ਲਾਈਟਾਂ ਸਾਰੀਆਂ ਬੰਦ ਹੋ ਜਾਂਦੀਆਂ। ਸੋ ਲਾਈਟਾਂ ਬੰਦ ਹੋਣ ਤੋਂ ਬਾਅਦ ਜਿਹੜਾ ਕੀ ਹੈ ਧਮਾਕੇ ਦੀਆਂ ਆਵਾਜ਼ਾਂ ਆਉਂਦੀਆਂ ਔਰ ਸੋ ਲਾਈਟ ਆ ਜਿਹੜੀਆਂ
ਕਿੱਧਰ ਕਿਹੜਾ ਏਰੀਆ ਭਾਜੀ? ਮੰਦਾ ਚੱਕੋ ਚੱਕੋ। ਸੋ ਲਗਾਤਾਰ ਅਪਡੇਟ ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਆ ਜੀ ਤੁਹਾਡੇ ਨਾਲ jalandhar ਸ਼ਹਿਰ ਦੇ ਲੋਕਾਂ ਦੇ ਲਈ, ਜੋ ਕਿ jalandhar ਦੀ ਅਪਡੇਟ ਇਸ ਵੇਲੇ ਤੁਹਾਨੂੰ ਜਿਹੜੀ ਜਨਤਕ ਕੀਤੀ ਜਾ ਰਹੀ ਹੈ। ਸੋ ਦੇਖ ਸਕਦੇ ਹੋ ਕਿ ਜਿਹੜੇ ਮੰਡ ਦਾ ਇਲਾਕੇ ਦਾ ਨਾਮ ਲਿੱਤਾ ਜਾ ਰਿਹਾ ਸੀ, ਉਸ ਮੰਡ ਇਲਾਕੇ ਦੇ ਵਿੱਚ ਅਸੀਂ ਪਹੁੰਚ ਗਏ ਹਾਂ ਜੀ। ਇੱਥੇ ਦੇ ਵਸਨੀਕਾਂ ਦਾ ਕਹਿਣਾ, ਇੱਥੇ ਦੇ ਲੋਕਾਂ ਦਾ ਕਹਿਣਾ ਕਿ ਮਿਸਾਈਲ ਤਾਂ ਉਹਨਾਂ ਨੇ ਦੇਖੀ ਹੈ ਔਰ ਮਿਸਾਈਲ ਜਿਹੜੇ ਜਾਰੀ ਸੀ ਤਾਂ ਉਸ ਦੀ ਵੀਡੀਓ ਵੀ ਜਿਹੜੀ ਉਹਨਾਂ ਨੇ ਜਨਤਕ ਕੀਤੀ ਹੈ, ਉਹ ਵੀਡੀਓ ਵੀ ਤੁਹਾਡੇ ਤੱਕ ਜਿਹੜੀ ਸਾਂਝੀ ਕਰ ਦਿੱਤੀ ਗਈ ਉਹ ਵੀਡੀਓ ਵੀ। ਹੁਣ ਅਸੀਂ ਮੰਡ ਪਿੰਡ ਦੇ ਅੰਦਰ ਜਾ ਰਹੇ ਹਾਂ, ਜਿਸ ਜਗ੍ਹਾ ਦੇ ਉੱਪਰ ਦੱਸਿਆ ਜਾ ਰਿਹਾ ਕਿ ਉਹ ਮਿਸਾਈਲ ਡਿੱਗੀ ਹੈ, ਜੋ ਕਿ ਸੂਤਰ ਦੱਸ ਰਹੇ ਨੇ, ਲੋਕ ਦੱਸ ਰਹੇ ਨੇ ਕਿ ਬੜੀ ਹੀ ਜਿਹੜੀ ਕਿ ਜ਼ੋਰ ਦੀ ਜਿਹੜੀ ਆਵਾਜ਼ ਹੈ, ਜੋ ਕਿ ਕਾਫੀ ਦੱਸਿਆ ਜਾ ਰਿਹਾ ਕਿ ਬਲਾਸਟ ਦੀ ਧਮਾਕੇ ਦੀ ਆਵਾਜ਼ ਗੂੰਜੀ ਹੈ, ਤਾਂ ਲੋਕ ਘਰਾਂ ਦੇ ਵਿੱਚੋਂ ਉਸ ਵੇਲੇ ਬਾਹਰ ਆ ਗਏ ਨੇ। ਸੋ ਉਸ ਵੇਲੇ ਲੋਕ ਜਿਹੜੇ ਘਰਾਂ ਚੋਂ ਨਿਕਲ ਆਏ। ਸੋ ਤਸਵੀਰ ਇਸ ਵੇਲੇ ਕੁਝ ਖਾਸ ਤਸਵੀਰਾਂ ਨੇ, jalandhar ਦੀ ਅਪਡੇਟ ਲੈ ਕੇ ਤੁਹਾਡੇ ਨਾਲ ਰੂਬਰੂ ਹੋਏ ਆ। jalandhar ਦੀ ਇਸ ਵੇਲੇ ਤੁਹਾਨੂੰ ਜਿਹੜੀ ਤਸਵੀਰ ਹੈ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ, ਜਿੱਥੇ ਕਿ ਪਿੰਡਾਂ ਦੇ, ਜਿੱਥੇ ਸ਼ਹਿਰਾਂ ਦੇ ਵਿੱਚ ਜਿਹੜਾ black out ਆ, ਉੱਥੇ ਹੀ ਪਿੰਡਾਂ ਦੇ ਵਿੱਚ ਵੀ ਜਿਹੜੀਆਂ ਲਾਈਟਾਂ ਜਿਹੜੀਆਂ ਬੰਦ ਨਜ਼ਰ ਆ ਰਹੀਆਂ ਨੇ ਔਰ ਸਾਰੇ ਹੀ ਇਲਾਕਿਆਂ ਦੀਆਂ ਲਾਈਟਾਂ ਇਸ ਵੇਲੇ ਬੰਦ ਆ।
ਨਹੀਂ ਹੋਣੀ, ਫਾਈਵ ਜੀ ਹੈ ਨਾ।
ਸੋ ਤੁਹਾਨੂੰ ਉਸ ਜਗ੍ਹਾ ਦੇ ਉੱਪਰ ਲੈ ਕੇ ਜਾ ਰਹੇ ਹਾਂ ਜਿਸ ਜਗ੍ਹਾ ਦੇ ਉੱਪਰ ਦੱਸਿਆ ਜਾ ਰਿਹਾ ਕਿ ਜਿਹੜੀ ਮਿਸਾਈਲ ਹੈ ਉਹ ਡਿੱਗੀ, ਔਰ ਲੋਕ ਜਿਹੜੇ ਮੰਡ ਦੇ ਲੋਕ ਹੈ ਉਹ ਦੱਸ ਰਹੇ ਜੀ ਇਸ ਚੀਜ਼ ਦਾ ਗਵਾਹ ਨੇ ਕਿ ਉਹਨਾਂ ਨੇ ਉੱਪਰੋਂ ਮਿਸਾਈਲ ਜਾਂਦੀ ਦੇਖੀ ਹੈ, ਤਾਂ ਉਸ ਤੋਂ ਬਾਅਦ ਹੀ ਜਿਹੜੀ ਉਹ ਵੀਡੀਓ ਉਹਨਾਂ ਵੱਲੋਂ ਬਣਾਈ ਗਈ ਹੈ, ਤਾਂ ਉਹੀ ਵੀਡੀਓ ਤੁਹਾਨੂੰ ਜਿਹੜੀ ਅਸੀਂ ਲਾਈਵ ਦੇ ਜ਼ਰੀਏ ਜਿਹੜੀ ਜਨਤਕ ਕੀਤੀ ਹੈ। ਸੋ ਲਗਾਤਾਰ ਤਸਵੀਰ ਜਿਹੜੀ ਸਾਂਝੀ ਕਰਾਂਗੇ, ਲਗਾਤਾਰ ਅਪਡੇਟ ਜਿਹੜੀ ਹੈ ਸਾਂਝੀ ਕੀਤੀ ਜਾ ਰਹੀ ਹੈ, ਉਸ ਜਗ੍ਹਾ ਦੇ ਉੱਪਰ ਲੈ ਕੇ ਜਾ ਰਹੇ ਆ। ਜਿਹੜੇ ਨਵੇਂ ਦਰਸ਼ਕ ਜੁੜੇ ਨੇ, ਸੋ ਮੈਂ ਉਹਨਾਂ ਨੂੰ ਦੱਸਦਾ ਕਿ ਮੰਡ ਜਿਹੜਾ ਇਲਾਕਾ ਹੈ ਕਪੂਰਥਲੇ ਦੇ ਰੋਡ ਦੇ ਉੱਪਰ ਮੇਨ ਹਾਈਵੇ ਤੋਂ ਉਸ ਦੇ ਬੈਕ ਸਾਈਡ ਤੇ ਜਿਹੜੇ ਪਿੰਡ ਲੱਗਦੇ ਨੇ, ਮੈਂ ਉਸ ਪਿੰਡਾਂ ਦੇ ਵਿੱਚ ਤੁਹਾਨੂੰ ਲੈ ਕੇ ਜਾ ਰਿਹਾ। ਉਸ ਪਿੰਡਾਂ ਦੇ ਵਿੱਚ ਜਿੱਥੇ ਕਿ ਲੋਕ ਦੱਸ ਰਹੇ ਨੇ ਕਿ ਬਹੁਤ ਹੀ ਜ਼ਬਰਦਸਤ ਜਿਹੜਾ ਬਲਾਸਟ, ਗੱਡੀਆਂ ਵੀ ਜਿਹੜੀਆਂ ਇੱਥੇ ਖੜੀਆਂ ਹੋਈਆਂ ਔਰ ਮੌਕੇ ਤੇ ਲੈ ਕੇ ਪਹੁੰਚ ਚੁੱਕੇ ਆ ਜੀ ਤੁਹਾਨੂੰ।
ਸੋ ਬਿਲਕੁਲ ਜੀ, ਮੌਕੇ ਤੇ।